ਫਰਿਜ਼ਨੋ ਕਾਉਂਟੀ ਵਿੱਚ ਹੁੰਦੇ ਸੜਕ ਹਾਦਸਿਆਂ ਵਿੱਚ ਇੱਕ ਹੋਰ ਭਿਆਨਕ ਹਾਦਸੇ ਦੀ ਗਿਣਤੀ ਸ਼ਾਮਿਲ ਹੋ ਗਈ ਹੈ। ਕੈਲੀਫੋਰਨੀਆ ਦੇ ਹਾਈਵੇ ਪੈਟਰੋਲ ਦੇ ਅਨੁਸਾਰ ਫਰਿਜ਼ਨੋ ਕਾਉਂਟੀ ਦੇ ਹਾਈਵੇ ਤੇਤੀ ਤੇ ਸ਼ੁੱਕਰਵਾਰ ਨੂੰ ਇੱਕ ਭਿਆਨਕ ਟੱਕਰ ਵਿੱਚ ਸੱਤ ਬੱਚਿਆਂ ਸਮੇਤ ਨੌਂ ਲੋਕਾਂ ਦੀ ਮੌਤ ਹੋ ਜਾਣ ਦੀ ਦਰਦਨਾਕ ਘਟਨਾ ਵਾਪਰੀ ਹੈ। ਸੀ ਐਚ ਪੀ ਅਧਿਕਾਰੀ ਨੇ ਜਾਣਕਾਰੀ ਦਿੰਦੇ ਕਿਹਾ ਕਿ ਰਾਤ ਦੇ ਤਕਰੀਬਨ ਅੱਠ ਵਜੇ ਇੱਕ ਅਠਾਈ ਸਾਲਾ ਵਿਅਕਤੀ ਡਾਜ ਕਾਰ ਵਿੱਚ ਸ਼ਟਰ ਐਵਨਿਊ ਦੇ ਦੱਖਣ ਵੱਲ ਹਾਈਵੇ ਤੇਤੀ ਤੇ ਜਾ ਰਿਹਾ ਸੀ। ਉਸੇ ਸਮੇਂ ਇੱਕ ਦੋ ਹਜ਼ਾਰ ਸੱਤ ਫੋਰਡ ਵਾਹਨ ਉੱਤਰ ਵੱਲ ਜਾ ਰਿਹਾ ਸੀ, ਜਿਸ ਵਿੱਚ ਅੱਠ ਵਿਅਕਤੀ ਸਵਾਰ ਸਨ। ਅਧਿਕਾਰੀਆਂ ਅਨੁਸਾਰ ਡਾਜ ਵਿਚਲੇ ਇੱਕ ਵਿਅਕਤੀ ਨੇ ਆਪਣੀ ਕਾਰ ਨੂੰ ਕਿਸੇ ਅਣਜਾਣ ਕਾਰਨ ਕਰਕੇ ਸੜਕ ਦੇ ਕੰਢੇ ਤੇ ਉਤਾਰਿਆ ਅਤੇ ਦੁਬਾਰਾ ਲੇਨ ਵਿੱਚ ਜਾਣ ਦੇ ਦੋਵੇਂ ਵਾਹਨ ਐਵੇ ਨਾਲ ਦੇ ਪੱਛਮ ਵੱਲ ਹਾਈਵੇ ਤੇ ਆਪਸ ਵਿੱਚ ਟਕਰਾ ਗਈ। ਇਸ ਟੱਕਰ ਦੌਰਾਨ ਵਾਹਨ ਅੱਗ ਦੀ ਲਪੇਟ ਵਿੱਚ ਵੀ ਆ ਗਏ। ਡਾਜ ਕਾਰ ਦੇ ਡਰਾਈਵਰ ਦੀ ਪਛਾਣ ਫਰਿਜ਼ਨੋ ਕਾਉਂਟੀ ਕੈਰੋਨਰ ਦੇ ਦਫ਼ਤਰ ਦੁਆਰਾ ਐਵੇਨਲ ਦੇ ਡੈਨੀਅਲ ਲੂਨਾ ਵਜੋਂ ਕੀਤੀ ਗਈ ਹੈ। ਸੀ ਐਚ ਪੀ ਅਨੁਸਾਰ ਐਮਰਜੈਂਸੀ ਅਮਲੇ ਦੇ ਘਟਨਾ ਸਥਾਨ ਤੇ ਪਹੁੰਚਣ ਵੇਲੇ ਫੋਰਡ ਦਾ ਵਾਹਨ ਅੱਗ ਦੀਆਂ ਲਪਟਾਂ ਨਾਲ ਘਿਰਿਆ ਹੋਇਆ ਸੀ ਅਤੇ ਵਾਹਨ ਵਿੱਚ ਅੱਠ ਯਾਤਰੀ ਸਵਾਰ ਸਨ ਅਤੇ ਸਾਰੇ ਪੀੜਤਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਸੀ ਐਚ ਪੀ ਨੇ ਸ਼ਨੀਵਾਰ ਸਵੇਰੇ ਜਾਣਕਾਰੀ ਦਿੱਤੀ ਹੈ ਕਿ ਹਾਦਸੇ ਦੇ ਕਾਰਨਾਂ ਦੀ ਅਜੇ ਜਾਂਚ ਚੱਲ ਰਹੀ ਹੈ। ਅਧਿਕਾਰੀਆਂ ਅਨੁਸਾਰ ਫੋਰਡ ਦਾ ਡਰਾਈਵਰ ਬਾਲਗ ਸੀ ਅਤੇ ਸਾਰੇ ਯਾਤਰੀ ਛੇ ਤੋਂ ਪੰਦਰਾਂ ਸਾਲ ਦੇ ਬੱਚੇ ਸਨ।